ਅਸਲ 'ਚ ਕੀ ਆ ਕਿ ਜਿਹੜੇ ਸਕੂਲਾਂ ਵਾਲੇ ਨੇ, ਇਹਨਾਂ ਦਾ ਪ੍ਰਭਾਵ ਬਹੁਤ ਹੁੰਦਾ ਪੋਲੀਟੀਕਲ ਵੀ, ਤੇ ਇਹ ਪ੍ਰੈਸ਼ਰ ਪਾ ਲੈਂਦੇ ਆ। ਵੇਖੋ, ਇੱਕ ਬੱਚਾ ਛੋਟਾ, ਸਾਡੇ ਕੋਲ ਉਹਦੀ ਫੋਟੋ ਹੈ, ਉਹਦੀ ਬੈਕ ਦੀ, ਉਹਦੀ ਪੋਟੀ ਵਾਲੀ ਜਗ੍ਹਾ ਪਾਟੀ ਪਈ ਆ। ਸਾਨੂੰ ਬਾਹਰ ਝੂਠ ਬੋਲੀ ਜਾਂਦੇ ਨੇ, ਟੈਸਟ ਹੋ ਗਏ ਨੇ, ਟੈਸਟ ਤਾਂ ਕੋਈ ਆਇਆ ਹੀ ਨਹੀਂ, ਐਮ ਐਲ ਐਸ ਤਾਂ ਕੁਛ ਆਇਆ ਹੀ ਨਹੀਂ, ਸਾਨੂੰ ਪੁਲਿਸ ਵੀ ਇੱਦਾਂ ਕਹੀ ਜਾਂਦੀ ਹੈ। ਇਹਦਾ ਕੀ ਮਤਲਬ ਬਣਦਾ? ਜੋ ਵੀ ਜਿੱਥੋਂ ਤੱਕ ਵੀ ਜਾਇਆ ਜਾਵਾਂਗੇ, ਪਰਿਵਾਰ ਨੂੰ ਖਰੀਦ ਸਕਦੇ ਨੇ, ਸਾਨੂੰ ਤਾਂ ਨਹੀਂ ਖਰੀਦ ਸਕਦੇ। ਬੱਚੇ ਨਾਲ ਦੁਸ਼ਕਰਮ ਤਾਂ ਹੋਇਆ ਹੀ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਮੈਂ ਵਿਕਰਮ ਸਿੰਘ ਬਾਗੀ। ਅੱਜ ਇੱਕ ਬਹੁਤ ਭਿਆਨਕ ਘਟਨਾ, ਬਹੁਤ ਦਰਦਨਾਕ ਘਟਨਾ। ਉੱਥੋਂ ਦੇ ਇੱਕ ਕਰਮਚਾਰੀ ਨੇ ਚਾਰ ਸਾਲ ਦੇ ਬੱਚੇ ਨਾਲ ਦੁਸ਼ਕਰਮ ਕੀਤਾ। ਉਹਨਾਂ ਦੀ ਫੈਮਿਲੀ ਨਾਲ ਗੱਲਬਾਤ ਕਰਦੇ ਹਾਂ, ਕੀ ਹੈ ਸਾਰਾ ਮਸਲਾ। ਉਹਨਾਂ ਨੂੰ ਰਜਿੰਦਰਾ ਹਸਪਤਾਲ 'ਚ ਦਾਖਲ ਕੀਤਾ ਗਿਆ ਸੀ, ਉਹਨਾਂ ਦੀ ਫੈਮਿਲੀ ਉੱਥੇ ਹੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜਾ ਸਾਰੀ ਘਟਨਾ ਹੋਈ, ਇਹ ਤੁਹਾਨੂੰ ਕਦੋਂ ਪਤਾ ਲੱਗਦੀ ਹੈ, ਕਿਵੇਂ ਪਤਾ ਲੱਗਦੀ ਹੈ ਜੀ?
ਹਾਂਜੀ, ਉਹ ਤਾਂ ਕੱਲ੍ਹ ਬੇਟੇ ਨੇ ਬੇਟੇ ਨੇ ਦੱਸਿਆ ਜੀ ਕਿ ਮੇਰੇ ਨਾ ਪੇਟ 'ਚ ਦਰਦ ਹੋ ਰਿਹਾ ਅਤੇ ਪਿੱਛੇ ਬੈ ਬੈਕ ਪੇਨ ਹੋ ਰਹੀ ਹੈ ਜੀ। ਤਾਂ ਹੀ ਦੇਰ ਰਾਤ ਸਾਡੀ ਸਿਸਟਰ ਨੇ ਚੈੱਕ ਕਰਿਆ, ਉਹਨਾਂ ਨੂੰ ਲੱਗਿਆ। ਸਵੇਰੇ ਡਾਕਟਰ ਨੂੰ ਦਿਖਾਇਆ, ਉਹ ਕਹਿੰਦੇ ਰਜਿੰਦਰਾ ਲੈ ਜਾਓ। ਉਰੇ ਆ ਕੇ ਚੈੱਕ ਕਰਵਾਇਆ, ਉਰੇ ਆ ਕੇ ਟੈਸਟ ਹੋਏ ਜੀ, ਉਹ ਉਸ ਟੈਸਟ 'ਚ ਆ ਗਿਆ ਜੀ।
ਆ ਗਿਆ ਟੈਸਟ,
ਹਾਂਜੀ,
ਟੈਸਟ ਦੀ ਰਿਪੋਰਟਾਂ 'ਚ ਆ ਚੁੱਕਿਆ?
ਜੀ।
ਰਿਪੋਰਟਾਂ ਤੁਹਾਡੇ ਕੋਲ ਹੈ ਜੀ?
ਰਿਪੋਰਟਾਂ 'ਚ ਆ ਗਿਆ ਜੀ। ਹਾਂਜੀ, ਉਹ ਗਏ ਮੈਂ ਉਹਨਾਂ ਕੋਲ ਹੀ ਆਈ ਰਿਪੋਰਟਾਂ ਜੀ।
ਆ ਗਿਆ ਰਿਪੋਰਟ।
ਤੇ ਇਹ ਇਹ ਤੁਹਾਨੂੰ ਕਿੰਨੇ ਦਿਨ ਬਾਅਦ ਪਤਾ ਲੱਗਿਆ, ਮਤਲਬ ਕਦੋਂ ਦੀ ਘਟਨਾ ਤੇ ਇੱਕ ਦੋ ਦਿਨ?
ਮੈਡੀਕਲ ਹੋਇਆ ਜੀ, ਕੱਲ੍ਹ ਹੋਈ ਹੈ।
ਕੱਲ੍ਹ ਜ਼ਿਆਦਾ ਹੋਇਆ ਜੀ, ਕੱਲ੍ਹ ਪਤਾ ਲੱਗਿਆ ਕਿ ਦਰਦ ਹੋ ਰਿਹਾ। ਅੱਜ ਆ ਕੇ ਚੈੱਕ ਕਰਾਇਆ ਤਾਂ ਪਤਾ ਲੱਗਿਆ ਜੀ ਉਰੇ ਜੀ।
ਤੇ ਉਹ ਸਕੂਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਕੀਤੀ ਤੁਸੀਂ ਅਜੇ ਤੱਕ?
ਹਾਲੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਜੀ, ਪਹਿਲਾਂ ਚੈੱਕ ਕਰਾਈ ਤਾਂ ਜੀ।
ਤੇ ਉਸ ਉਸ ਕਰਮਚਾਰੀ ਦਾ ਕੁਝ ਪਤਾ ਹੋਵੇ?
ਹਾਲੇ ਕੁਛ ਨਹੀਂ ਪਤਾ ਜੀ।
ਬੱਚੇ ਨੂੰ ਪਛਾਣ ਹੈ।
ਬੱਚੇ ਨੇ ਪਛਾਣ ਆਈ ਸ਼ਕਲ ਤੋਂ ਹੀ।
ਬੱਚੇ ਨਾਲ ਦੁਸ਼ਕਰਮ ਹੋਇਆ, ਇਹ ਗੱਲ ਪੱਕੀ ਹੈ।
ਬੱਚੇ ਨੂੰ ਪਤਾ ਉਹਦੇ ਬਾਰੇ।
ਹਾਂ ਜੀ, ਸ਼ਕਲ ਪਤਾ ਜੀ ਉਹਦੀ।
ਬਾਬਾ ਜੀ, ਤੁਸੀਂ ਵੀ ਉਰੇ ਆਏ ਹੋ ਇਹਨਾਂ ਦੇ ਮਤਲਬ ਮਦਦ ਲਈ ਲਈ ਪਰ ਤੁਹਾਨੂੰ ਨਹੀਂ ਲੱਗਦਾ ਇਹ ਜਿਹੇ ਜਿਹੜੇ ਮਸਲੇ ਨੇ ਇਹਦੇ 'ਚ ਦੱਬੇ ਜਾਂਦੇ ਨੇ ਬਹੁਤ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਜੀ ਜੀ ਜੀ। ਦੱਬੇ ਗਏ ਜੀ, ਦੱਬੇ ਜਾਣੇ ਨਹੀਂ। ਸਾਨੂੰ ਤਾਂ ਤੁਸੀਂ ਡਾਕਟਰਾਂ ਨੇ ਸਾਡੇ ਨਾਲ, ਸੱਚੀ ਤੁਹਾਨੂੰ ਦੱਸਾਂ, ਇਹੋ ਜਿਹਾ ਵਿਹਾਰ ਕੀਤਾ ਨਾ, ਹੱਥ ਹੀ ਜੋੜੇ, ਸਾਡੀ ਵਾਰਡ ਤੋਂ ਬਾਹਰ ਹੋ ਜਾਓ, ਸਾਡੀ ਵਾਰਡ ਤੋਂ ਬਾਹਰ ਹੋ ਜਾਓ। ਸਾਨੂੰ ਉਹਨਾਂ ਨੇ ਗੱਲ ਨਹੀਂ ਕਰਨ ਦਿੱਤੀ। ਅਸਲ 'ਚ ਕੀ ਆ ਕਿ ਜਿਹੜੇ ਸਕੂਲਾਂ ਵਾਲੇ ਨੇ, ਇਹਨਾਂ ਦਾ ਪ੍ਰਭਾਵ ਬਹੁਤ ਹੁੰਦਾ ਪੋਲੀਟੀਕਲ ਵੀ, ਤੇ ਇਹ ਪ੍ਰੈਸ਼ਰ ਪਾ ਲੈਂਦੇ ਆ। ਅਸੀਂ ਹੁਣ ਸਕੂਲ ਜਾਵਾਂਗੇ ਜੀ, ਕਾਰਵਾਈ ਹੋਊਗੀ ਗੱਡ ਕੇ। ਵੇਖੋ, ਇੱਕ ਬੱਚਾ ਛੋਟਾ, ਸਾਡੇ ਕੋਲ ਉਹਦੀ ਫੋਟੋ ਹੈ, ਉਹਦੀ ਬੈਕ ਦੀ, ਉਹਦੀ ਪੋਟੀ ਵਾਲੀ ਜਗ੍ਹਾ ਪਾਟੀ ਪਈ ਆ। ਸਮਝੋ ਮੇਰੀ ਗੱਲ ਇੱਕ ਮਿੰਟ, ਤੇ ਕੌਣ ਉਹਦੇ ਨਾਲ ਕਰ ਗਿਆ? ਇੱਥੇ ਸਾਨੂੰ ਬਾਹਰ ਸਾਨੂੰ ਬਾਹਰ ਝੂਠ ਬੋਲੀ ਜਾਂਦੇ ਨੇ, ਟੈਸਟ ਹੋ ਗਏ ਨੇ, ਟੈਸਟ ਤਾਂ ਕੋਈ ਆਇਆ ਹੀ ਨਹੀਂ, ਐਮ ਐਲ ਐਸ ਤਾਂ ਕੁਛ ਆਇਆ ਹੀ ਨਹੀਂ, ਸਾਨੂੰ ਪੁਲਿਸ ਵੀ ਇੱਦਾਂ ਕਹੀ ਜਾਂਦੀ ਹੈ। ਇਹਦਾ ਕੀ ਮਤਲਬ ਬਣਦਾ? ਆਪਾਂ ਜਾਵਾਂਗੇ ਸਕੂਲ ਜੀ, ਤੇ ਜੋ ਵੀ ਜਿੱਥੋਂ ਤੱਕ ਵੀ ਜਾਇਆ ਜਾਵਾਂਗੇ, ਪਰਿਵਾਰ ਨੂੰ ਖਰੀਦ ਸਕਦੇ ਨੇ, ਸਾਨੂੰ ਤਾਂ ਨਹੀਂ ਖਰੀਦ ਸਕਦੇ। ਬੱਚੇ ਨਾਲ ਦੁਸ਼ਕਰਮ ਤਾਂ ਹੋਇਆ ਹੀ ਆ। ਸਮਝ ਗਏ ਮੇਰੀ ਗੱਲ? ਇਹਨਾਂ ਨੂੰ ਪੈਸਾ ਦੇ ਖਰੀਦ ਸਕਦੇ ਆ, ਪ੍ਰੈਸ਼ਰ ਪਾ ਸਕਦੇ ਆ। ਇਹ ਵਿਚਾਰੇ ਦਾ ਗਰੀਬ ਬੰਦੇ ਨੇ ਵੀ ਹਾਲਾਤ ਤਾਂ ਵੇਖੋ ਤੁਸੀਂ ਇਹਨਾਂ ਦੇ।
ਤੇ ਆਪਾਂ ਕਾਰਵਾਈ ਕਰਾਵਾਂਗੇ ਜੀ, ਅਸੀਂ ਸਕੂਲ ਚੱਲੇ ਹਾਂ।
ਪਰ ਜੇਕਰ ਅਸੀਂ ਗੱਲ ਕਰੀਏ, ਮਤਲਬ ਤੁਸੀਂ ਹੁਣ ਪ੍ਰਸ਼ਾਸਨ ਵੀ ਆਇਆ ਹੋ, ਪੁਲਿਸ ਤਾਂ ਆਈ ਹੋਊਗੀ ਤੁਹਾਡੇ ਕੋਲ, ਉਹਨਾਂ ਨੇ ਕੀ ਗੱਲਬਾਤ ਕੀਤੀ?
ਹਾਂਜੀ ਹਾਂਜੀ। ਉਹ ਜੀ ਹੁਣ ਗਏ ਨੇ ਜੀ ਉੱਧਰ ਹੀ, ਬੱਚਾ ਵਾਰਡ 'ਚ ਗਏ ਜੀ ਗੱਲ ਕਰਨ ਵਾਸਤੇ ਜੀ, ਜਿੱਥੇ ਲੈ ਕੇ ਗਏ ਬੱਚੇ ਨੂੰ ਜੀ।
ਤੇ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਕਿ ਉਹ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ?
ਹਾਂਜੀ ਹਾਂ, ਕਾਰਵਾਈ ਕੀਤੀ ਜਾਵੇ ਜੀ ਅਤੇ ਅੱਗੇ ਵਾਸਤੇ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਇਹੋ ਜਿਹਾ ਜੀ।
ਹੋਰ ਨਾਲ। ਇਹ ਸੀਗੇ ਉਹਨਾਂ ਦੇ ਪਰਿਵਾਰਕ ਮੈਂਬਰ ਤੇ ਬਾਬਾ ਬਖਸ਼ੀਸ਼ ਜੀ, ਜਿਹੜੇ ਉਹਨਾਂ ਦੀ ਮਦਦ ਦੇ ਲਈ ਆਏ ਨੇ। ਉਹ ਕਹਿੰਦੇ ਨੇ ਕਿ ਜੇਕਰ ਪਰਿਵਾਰ ਵੀ ਵਿਕਦਾ, ਪਰ ਸਾਡੀਆਂ ਜ਼ਮੀਰਾਂ ਜਾਗਦੀਆਂ ਨੇ, ਅਸੀਂ ਨਹੀਂ ਵਿਕਦੇ। ਦੁਸ਼ਕਰਮ ਤਾਂ ਹੋਇਆ ਹੀ ਹੈ ਬੱਚੇ ਨਾਲ, ਉਹ ਪ੍ਰੂਫ ਉਹਨਾਂ ਕੋਲ ਹੈਗੇ ਨੇ, ਡਾਕਟਰਾਂ ਦੀ ਰਿਪੋਰਟ ਵੀ ਹੁਣ ਇਹ ਕਹਿ ਰਹੇ ਨੇ ਪਰਿਵਾਰਕ ਮੈਂਬਰ ਕਿ ਆ ਚੁੱਕੀ ਹੈ, ਤੇ ਅੱਗੇ ਦੀ ਕਾਰਵਾਈ ਕੀ ਆ ਉਹ ਦੇਖਦੇ ਹਾਂ।
ਹਾਂਜੀ ਸਰ, ਅੱਜ ਜੋ ਇਹ ਗੱਲਬਾਤ ਹੋਈ ਹੈ, ਕੀ ਮਾਮਲਾ ਹੈ ਔਰ ਥੋੜਾ ਜਿਹਾ ਇਸ ਬਾਰੇ ਵਿਸਤਾਰ ਪੂਰਵਕ ਦੱਸ ਦਿਓ।
ਇਹ ਇੱਕ ਬੱਚਾ ਪੰਜ ਸਾਲ ਦਾ ਐਡਮਿਟ ਹੋਇਆ ਰਜਿੰਦਰਾ ਹਸਪੀਟਲ, ਉਹਦੇ ਪੇਰੈਂਟਸ ਨੇ ਦਾਖਲ ਕਰਾਇਆ ਤੇ ਵੀ ਉਹਦੇ ਨਾਲ ਫਿਜ਼ੀਕਲ ਤੇ ਕ੍ਰਿਮੀਨਲ ਅਸੌਲਟ ਦੀ ਘਟਨਾ ਹੋਈ ਹੈ ਸ਼੍ਰੀ ਅਰਬਿੰਦੋ ਸਕੂਲ। ਬੱਚਾ ਉੱਥੇ L K U K G class 'ਚ ਪੜ੍ਹਦਾ, ਜਿਸ ਸਬੰਧ 'ਚ ਅੱਜ ਹੁਣ ਤਫਤੀਸ਼ ਕਰਨ ਇੱਥੇ ਆਏ ਹਾਂ। ਬੱਚੇ ਦੀ ਸਟੇਟਮੈਂਟ ਲਈ ਜਾ ਰਹੀ ਹੈ ਤੇ ਬੱਚੇ ਦੇ ਪੇਰੈਂਟਸ ਦੀ ਸਟੇਟਮੈਂਟ ਨੋਟ ਕੀਤੀ ਜਾ ਰਹੀ ਹੈ ਤੇ ਤਫਤੀਸ਼ ਜਾਰੀ ਹੈ। ਸੀਸੀਟੀਵੀ ਫੁਟੇਜ ਤੇ ਹੋਰ ਹਿਊਮਨ ਇੰਟੈਲੀਜੈਂਸ ਨਾਲ ਜਿਵੇਂ ਤਫਤੀਸ਼ ਜਾਰੀ ਹੈ। ਤਫਤੀਸ਼ ਦੀ ਜੋ ਆਊਟਕਮ ਹੋਊਗੀ, ਉਹ ਦੱਸ ਦਿੱਤਾ।
ਕੁਛ ਹੈ, ਕੁਛ ਪਤਾ ਲੱਗਿਆ ਥੋੜਾ ਬਹੁਤ ਸਰ ਕੁਛ?
ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਜਾਂ ਅੰਕਲ ਟਾਈਪ ਵਿਅਕਤੀ ਨੇ ਵੀ ਮੇਰੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਅੱਗੇ ਤਫਤੀਸ਼ ਜਾਰੀ ਹੈ।
ਸਰ, ਕੋਈ ਐਮ ਐਲ ਆਰ ਦੇ ਬਿਹਾਫ ਤੇ ਕੋਈ ਮਾਮਲਾ ਵੀ ਦਰਜ ਹੋਇਆ?
ਹਾਂ, ਮਾਮਲਾ ਦਰਜ ਕੀਤਾ ਜਾ ਰਿਹਾ, ਬਿਆਨ ਲਿਖਿਆ ਗਿਆ।
ਸਰ, ਮਤਲਬ ਆਪਾਂ ਜੇ ਗੱਲ ਕਰੀਏ, ਇਸ ਮਸਲੇ ਨੂੰ ਕਾਫੀ ਟਾਈਮ ਹੋ ਚੁੱਕਿਆ ਹਨਾ, ਵੀ ਸਾਡੇ ਕੋਲ ਵੀ ਖਬਰ ਆਈ ਨੂੰ ਦੋ ਤਿੰਨ ਘੰਟੇ ਹੋ ਗਏ, ਕੀ ਹਜੇ ਪ੍ਰਸ਼ਾਸਨ ਨੇ ਪਰਿਵਾਰ ਨਾਲ ਗੱਲ ਨਹੀਂ ਕੀਤੀ ਜੀ?
ਪ੍ਰਸ਼ਾਸਨ ਨੇ ਪਰਿਵਾਰ ਨਾਲ ਗੱਲ ਕਰਕੇ ਸਭ ਤੋਂ ਪਹਿਲਾਂ ਇਹ ਜਿਹੜਾ ਦੋਸ਼ੀ ਉਹਨੂੰ ਰਾਊਂਡ ਅਪ ਕਰਨ ਦਾ ਹੁੰਦਾ ਹੈ, ਉਸ 'ਤੇ ਮੌਕੇ 'ਤੇ ਜਾ ਕੇ ਤਫਤੀਸ਼ ਕਰਨ ਦੀ। ਇੱਕ ਟੀਮ ਪ੍ਰਸ਼ਾਸਨ ਪਰਿਵਾਰ ਨਾਲ ਗੱਲ ਕਰ ਰਹੀ ਹੈ ਤੇ ਦੂਸਰੀ ਟੀਮ ਅਸੀਂ ਇੱਥੇ ਮੌਕੇ 'ਤੇ ਹਾਂ। ਸਾਰਾ ਕੁਝ ਜੋ ਬਣਦਾ ਕੀਤਾ ਜਾ ਰਿਹਾ।
Thank you.